ਪੁਲਿਸ ਵਾਲਿਆ ਦੇ ਪਰਿਵਾਰ ਵੀ ਨਹੀਂ ਹਨ ਸੁਰੱਖਿਅਤ ਪੁਲਿਸ ਅਧਿਕਾਰੀ ਦੀ ਪਤਨੀ ਕੋਲ ਮੋਟਰਸਾਈਕਲ ਸਵਾਰਾਂ ਨੇ ਖੋਇਆ ਪਰਸ ਪੁਲਿਸ ਵਾਲਾ ਰੋਜ਼ਾਨਾ 플ੈਗ ਮਾਰਚ ਕਰਨ ਅਤੇ ਪੁਲਿਸ ਕਰਮਚਾਰੀਆਂ ਦੀ ਮੁਸਤੈਦੀ ਦੇ ਬਾਵਜੂਦ ਛੱਟਮਾਰ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਨਾਕਾਫੀ ਸਾਬਤ ਕਰਦੇ ਹੋਏ ਰੋਜ਼ਾਨਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਹੁਣ ਪੁਲਿਸ ਵਾਲਿਆ ਦੇ ਪਰਿਵਾਰ ਵੀ ਸੁਰੱਖਿਅਤ ਨਹੀਂ ਹਨ ਗੁਰਦਾਸਪੁਰ ਪੁਲਿਸ ਦੇ ਇੱਕ ਐਸਆਈ ਦੀ ਪਤਨੀ ਤੋਂ ਲੁਟੇਰਿਆਂ ਨੇ ਪਰਸ ਖੋਲਿਆ ਜਿਸ ਵਿੱਚ 4000 ਰੁਪਏ ਅਤੇ ਇੱਕ ਮੋਬਾਈਲ ਫੋਨ ਸੀ ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਸ਼ੁਭਲਤਾ ਨੇ ਦੱਸਿਆ ਕਿ ਉਹ ਘਰੋਂ ਸਮਾਨ ਲੈ ਲਈ ਬਾਜ਼ਾਰ ਵਿੱਚ ਆਈ ਸੀ ਅਧੇ ਖਰੀਦਦਾਰੀ ਕਰਨ ਤੋਂ ਬਾਅਦ ਘਰ ਪਰਤ ਰਹੀ ਸੀ ਤਾਂ ਲੁਟੇਰਿਆਂ ਨੇ ਉਸ ਦਾ ਪਰਸ ਖੋਲਿਆ ਜਿਸ ਵਿੱਚ 4000 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਸੀ ਉਸ ਨੇ ਦੱਸਿਆ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ ਅਤੇ ਉਨ੍ਹਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਰਾਗੀਰ ਨੇ ਦੱਸਿਆ ਕਿ ਉਹਨਾਂ ਨੇ ਸੁਣਿਆ ਕਿ ਸੌਰਤ ਦੇ ਚਿੰਕੰਦੀ ਆਵਾਜ਼ ਆਈ ਸੀ ਜਦੋਂ ਔਰਤ ਨਾਲ ਗੱਲ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਦੋ ਲੁਟੇਰੇ ਉਸਦਾ ਪਰਸ ਖੋ ਕੇ ਫਰਾਰ ਹੋ ਗਏ ਹਨ ਨੌਜਵਾਨ ਨੇ ਦੱਸਿਆ ਕਿ ਅਸੀਂ ਲੁਟੇਰੇ ਦਾ ਪਿੱਛਾ ਕੀਤਾ ਪਰ ਉਹ ਉਦੋਂ ਤੱਕ ਫਰਾਰ ਹੋ ਚੁੱਕੇ ਸਨ ਨਹੀਂ ਗੈਸ ਸਟੋਵਸ ਲਗਵਾਨੀ ਪਈ ਤੇ ਮੇਰਾ ਮੈਂ ਇੱਕਦਮ ਹੱਚ ਫੜਿਆ ਹੋਇਆ ਇਹਦੇ ਵਿੱਚ ਤੇ ਮੋਬਾਈਲ ਹੀ ਗਾਦੇ ਵੀ ਪੈਸੇ ਵੀ ਹੈਗੇ ਪਰਸ ਉਹ ਖੋ ਕੇ ਲੱਗੇ ਮੈਂ ਤਾਂ ਜੁਨਾ ਪਤਾ ਨਹੀਂ ਲੱਗਣ ਜਿਹੜੇ 4000 ਰੁਪਏ ਵਿੱਚ ਤੇ ਮੋਬਾਈਲ ਉਹ ਨਹੀਂ ਸੀਗੇ ਲੱਗਦੇ ਪਏ ਮਨ ਨਹੀਂ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਸੀ ਤੁਸੀਂ ਕੱਲੇ ਆ ਰਹੇ ਹਾਂਜੀ ਮੈਂ ਕੱਲੀ ਹੀ ਕਾਫੀ ਜਣਾੜਾਂ ਦੇ ਮਗਰ ਧੋੜੇ ਆ ਪਰ ਉਹ ਕਾਬੂ ਨਹੀਂ ਆਏ ਨਾਂ ਜੋਬਨਦੀਪ ਸਿੰਘ ਆ ਜਿਲ੍ਹਾ ਮਹਾਰਾਮਰੀ ਸਾਰੇ ਆ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖਤਰੀ ਭਾਨ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਏ ਪਾਰਾ ਸੀ ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਕਿ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜ ਜਾਈਏ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਗਿਆ ਲੈ ਗਿਆ ਫੋਨ ਹੀ ਵਿੱਚ ਦੇਖੋ ਜੁਨਾ ਤੇ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਐ ਨਹੀਂ ਵੇਖਿਆ ਮੈਂ ਸਿੱਧਾ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੀ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉਧਰ ਨੂੰ ਗਿਆ ਜੀ ਵਿਜੇ ਕੁਮਾਰਾ ਜੀ ਮੈਂ ਇੱਥੇ ਪੋਸਟਾਡ ਐਡੀਸ਼ਨ ਸ਼ਸਨਜਾ ਸਾਊਥ ਦੇ ਕੋਰਚ ਨੇ ਐਪੋਰਟ ਕਚਰੀ ਵਿੱਚ ਜੀ ਮੇਰੀ ਵਾਈਫ ਕੋ ਜੋ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਸੀ ਗਿਆ ਅੱਧਾ ਘੰਟਾ ਪਹਿਲੋਂ ਹੂੰ ਤੇ ਉਧਰੋਂ ਸਮਾਨ ਲੈ ਕੇ ਆ ਰਹੀ ਆਪਣੇ ਪੈਦਲ ਹੀ ਹੂੰ ਕਿ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਛ ਨਕਦੀ ਓਦੇ ਵਿੱਚ ਸਾਢੇ 4000 ਰੁਪਏ ਹੋਰ ਕੀ ਸੀ ਓਦੇ ਚ ਸਾਢੇ 4000 ਨੂੰ ਪਾਈ ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਹੂੰ ਉਹ ਖੋ ਕੇ ਤੇ ਲੈ ਗਏ ਨੇ ਦੋ ਮੁੰਨੇ ਦੱਸ ਰਹੇ ਨੇ ਮਦੋ ਮੁੰਨੇ ਆਪਣੇ ਹੈਗੇ ਮੁੰਨੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਉਹਨਾਂ ਨੇ ਉਹ ਇਧਰ ਨੂੰ ਜਹਾਜ ਚੌਂਗ ਤੋਂ ਹੁਣ ਮਾਂ ਚੌਂਗ ਤੋਂ ਇਧਰੋਂ ਆਏ ਤੇ ਜਹਾਜ ਚੌਂਗ ਨੂੰ ਗਏ ਮੈਂ ਤੇ ਅੱਜੇ ਸਿਰਫ ਸੁਣ ਕੇ ਅੱਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨਿਸ਼ਨ ਦਿੱਤੀ ਹੈ ਮੈਂ ਐਸੀ ਭਤੀਜੀ ਦਾ ਵਿਆਹ ਆ ਅੱਛਾ ਜੀ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨਸਮਨ ਕੋਈ ਲੈਣਾ ਸੀ ਇਹਨਾਂ ਨੇ ਮੜਾ ਮੋਟਾ ਲੈਣ ਗਏ ਸੀ ਇਸ ਕੱਲੇ ਸੀਗੇ ਹਾਂ